ਲਓ ਜੀ, ਸਰਸ ਮੇਲਾ ਲੁਧਿਆਣਾ, ਸਰਸ ਮੇਲਾ ਲੁਧਿਆਣਾ PAU university, Punjab university. ਅੱਜ ਆਪਾਂ ਦੇਖਾਂਗੇ ਵੀ ਤੇ ਨਾਲੇ ਆਪਾਂ ਤੁਹਾਨੂੰ ਦਿਖਾਉਂਦੇ ਵੀ ਆ। ਐਂਟਰੀ ਬਹੁਤ ਸੋਹਣੀ ਬਣਾਈ ਹੋਈ ਆ ਤੇ ਸਰਸ ਮੇਲਾ ਲੁਧਿਆਣਾ PAU Punjab university ਮੇਲਾ ਆਪਾਂ ਅੱਜ ਦੇਖਾਂਗੇ ਵੀ। ਪਹਿਲੀ ਵਾਰ ਦੇਖਣਾ ਅੱਜ ਆਪਾਂ ਮੇਲਾ ਇਹ ਲੁਧਿਆਣੇ ਦਾ। ਬਹੁਤ ਸੁਣਿਆ ਸੀ, ਪਿਛਲੀ ਵਾਰ ਵੀ ਲੱਗਿਆ ਸੀ ਤੇ ਐਤਕੀ ਫੇਰ ਲੱਗਿਆ। 13 ਤਰੀਕ ਤੱਕ ਚੱਲਣਾ ਜੀ ਇਹ, 13 ਅਕਤੂਬਰ ਤੱਕ। 1-2 ਅਕਤੂਬਰ ਦਾ ਸ਼ੁਰੂ ਹੋਇਆ, 3 ਦਾ ਸ਼ੁਰੂ ਹੋਇਆ, ਯਾਨੀ 3 ਅਕਤੂਬਰ ਦਾ ਸ਼ੁਰੂ, ਅੱਜ 4 ਤਰੀਕ ਆ।
ਹਰ ਰੋਜ਼ ਸ਼ਾਮ ਨੂੰ ਕੁਲਵਿੰਦਰ ਵਰਗੇ, ਗੁਰਦਾਸ ਮਾਨ,
ਤੇ 13 ਅਕਤੂਬਰ ਤੱਕ ਚੱਲਣਾ।
ਕੰਵਰ ਗਰੇਵਾਲ, ਗੁਰਨਾਮ ਭੁੱਲਰ ਵਰਗੇ ਗਾਇਕ ਡੇਲੀ ਸ਼ਾਮ ਨੂੰ ਲੱਗਿਆ ਕਰਨੇ ਆ। ਡੇਲੀ ਡੇਲੀ ਰੂਟੀਨ ਦੇ ਵਿੱਚ ਲੱਗਿਆ ਕਰਨਗੇ। ਅੱਜ ਗੁਰਦਾਸ ਮਾਨ ਜੀ ਨਹੀਂ ਲੱਗਣਾ, ਫਿਰ ਉਹ ਤੋਂ ਬਾਅਦ ਕੁਲਵਿੰਦਰ ਬਿੱਲਾ ਜੀ, ਫਿਰ ਗੁਰਨਾਮ ਭੁੱਲਰ ਜੀ। ਤੁਹਾਨੂੰ ਸਾਰੇ ਦਿਖਾਵਾਂਗੇ, ਤੁਹਾਨੂੰ ਬੋਰਡ ਵਗੈਰਾ ਤੁਹਾਨੂੰ ਸਾਰਾ ਦਿਖਾ ਦਾਂਗੇ। ਤੇ ਬੋਰਡ ਦੇ ਉੱਤੇ ਸਾਰੇ ਸਿੰਗਰਾਂ ਦੇ ਨਾਮ ਲਿਖੇ ਹੋਏ ਆ ਵੀ ਕਿਹੜੇ ਕਿਹੜੇ ਸਿੰਗਰ ਨੇ ਉੱਥੇ ਪਰਫਾਰਮੈਂਸ ਕਰਨੀ ਆ ਆਪਦੀ। ਤੇ ਸ਼ਾਮ ਦੇ ਟਾਈਮ ਸਿੰਗਰ ਡੇਲੀ ਲੱਗਿਆ ਕਰਨੇ ਆ। ਤੇ ਤਕਰੀਬਨ 2000 ਰੁਪਏ ਦੇ ਆਸ-ਪਾਸ ਇਕੱਲੇ ਗਾਇਕ ਦੀ ਜਿਹੜੀ ਆ ਐਂਟਰੀ ਦੀ ਜਿਹੜੀ ਫੀਸ ਹੋਊਗੀ। ਇਕੱਲਾ ਜਿਹੜਾ ਮੇਲਾ ਦੇਖਣਾ ਵਾ, ਮੇਲੇ ਦੀ ਐਂਟਰੀ ਆ ਜਿਹੜੀ ਉਹ 20 ਰੁਪਏ ਪਰ ਪਰਸਨ ਹੀ ਆ। ਮੇਲਾ 20 ਰੁਪਏ ਐਂਟਰੀ ਲੈ ਕੇ ਤੁਸੀਂ ਦੇਖ ਸਕਦੇ। ਜੇ ਸਿੰਗਰ ਦੀ ਐਂਟਰੀ ਲੈਣੀ ਆ ਤਾਂ 2000 ਰੁਪਏ ਦੇ ਆਸ-ਪਾਸ ਆ। ਬਾਕੀ ਆਇਆ ਵੀ ਇੱਥੇ ਹਰਿਆਣੇ ਦੇ, ਕੋਈ ਯੂਪੀ ਤੋਂ, ਕੋਈ ਬੰਬੇ ਦੇ, ਕੋਈ ਹਰਿਆਣਾ, ਰਾਜਸਥਾਨ, ਪੰਜਾਬ ਵਾਲੇ ਵੀ, ਜੰਮੂ ਵਾਲੇ ਵੀ, ਸਾਰਿਆਂ ਨੇ ਆਪੋ ਆਪਣੀ ਐਗਜੀਬਿਸ਼ਨਾਂ ਲਾਉਣੀਆਂ। ਜਿਹੜੀ ਚੀਜ਼ ਜਿੱਥੋਂ ਦੀ ਜ਼ਿਆਦਾ ਮਸ਼ਹੂਰ ਆ, ਤੁਹਾਨੂੰ ਆਪਾਂ ਸਾਰੀ ਦਿਖਾਵਾਂਗੇ। ਬਾਕੀ ਬੱਚਿਆਂ ਵਾਸਤੇ ਖੇਡਾਂ ਵਾਲਾ ਸਿਸਟਮ ਸਾਰਾ, ਖਿਡੌਣੇ, ਝੂਲੇ, ਪੀਂਘਾਂ ਵਗੈਰਾ ਤੁਹਾਨੂੰ ਸਾਰੀਆਂ ਇੱਥੇ ਦੇਖਣ ਨੂੰ ਮਿਲ ਜਾਣਗੀਆਂ। ਜਿਵੇਂ ਆਹ ਕੱਪ ਵਗੈਰਾ ਹੋ ਗਏ ਰਾਜਸਥਾਨੀ ਦੇ, ਠੀਕ ਆ, ਚੀਨੀ ਕੱਪ, ਦੂਸਰੇ ਸੈਂਪਲ ਹੋ ਗਏ। ਬਾਕੀ ਤੁਹਾਨੂੰ ਹੋਰ ਚੀਜ਼ਾਂ ਮੂਹਰੇ ਗਾਂਹ ਦੀਆਂ ਤੁਹਾਨੂੰ ਨਾਲ ਨਾਲ ਦਿਖਾਵਾਂਗੇ। ਤੁਹਾਨੂੰ ਬਣੇ ਰਹੋ ਮੇਰਾ ਆਪਣੇ ਵੀਡੀਓ ਦੇ ਨਾਲ।
ਚੀਨੀ ਦੇ ਕੱਪ ਵਗੈਰਾ, ਮੂਰਤੀਆਂ ਵਗੈਰਾ ਤੇ ਬਾਕੀ ਕਾਰਪੇਟ ਵਗੈਰਾ ਸਾਰੇ। ਇਹ ਐਗਜੀਬਿਸ਼ਨ ਚੱਲ ਪਈ, ਬਸ ਲਾਈ ਜਾਂਦੇ ਸਮਾਨ। ਨਾਲੇ ਕੱਲ੍ਹ ਤੋਂ ਪੂਰਾ ਮੇਲਾ ਚੱਲ ਪਊਗਾ 5 ਤਰੀਕ ਤੋਂ। ਘੈਂਟ ਕੰਮ ਆ। ਨਾਲੇ ਬੱਚਿਆਂ ਨੂੰ ਦਿਖਾਉਣ ਵਾਲਾ, ਜਵਾਕਾਂ ਜਵੂਕਾਂ ਨੂੰ ਲੈ ਕੇ ਆ ਜਾਵੇ। ਆਹ ਕੱਪ ਕੁੱਪ ਵਗੈਰਾ ਪਏ ਆ, ਚੀਨੀ ਦੀ ਪਏ ਆ, ਦੂਜੇ ਸੈਂਪਲ ਵੀ ਪਏ ਆ, ਜਿਹੜੇ ਮਰਜ਼ੀ ਦੇਖ ਸਕਦੇ ਆ, ਲੈ ਸਕਦੇ ਆ। ਯਾਨੀ ਕਿ ਹਰ ਇੱਕ ਸਟੇਟ ਨੇ ਆਪੋ ਆਪਣੀ ਐਗਜੀਬਿਸ਼ਨਸ ਲਾਉਣੀਆਂ ਨੇ। ਹਾਲੇ ਤਾਂ ਬਹੁਤ ਕੁਛ ਲੱਗਣਾ, ਆਈ ਜਾ ਰਿਹਾ ਸਮਾਨ। ਆਹ ਐਗਜੀਬਿਸ਼ਨ ਵਾਲਾ ਥਾਂ ਹੀ ਆ ਸਾਰਾ। ਔਰ ਜਿਹੜੇ ਆਪਣੇ ਮੂਹੜੇ ਹੁੰਦੇ ਜਿਹੜੇ ਆਪਣੇ ਹਨਾ ਰੈਫਰੈਂਸ ਦੇ, ਉਹ ਸਾਰੇ ਆਹ ਬਣ ਰਹੇ ਨੇ ਬੈਠਣ ਵਾਲੇ ਸੋਫੇ, ਮੂਹੜੇ।
ਟੇਬਲ।
ਕੋਈ ਕਿਸੇ ਨੇ ਐਗਜੀਬਿਸ਼ਨ ਦੇ ਕਾਨਿਆਂ ਦੀ ਚੀਜ਼ ਜੀ ਬਣਾ ਕੇ ਲਾਉਣੀ ਆ, ਕਿਸੇ ਨੇ ਬਾਂਸਾਂ ਦੀ ਬਣਾ ਕੇ ਲਾਉਣੀ ਆ, ਜਿਵੇਂ ਆਪਣੇ ਮੂਹਰੇ ਆਪਣੇ ਆਉਂਦੇ ਆ ਜਿਵੇਂ, ਪਰ ਇਹਨਾਂ ਦੇ ਮੂਹਰੇ ਆ ਜਿਹੜੇ ਵੱਖਰੇ ਜਿਹੇ ਢੰਗ ਦੇ ਆ, ਮਹਾਰਾਜਾ ਸਟਾਈਲ ਦੇ ਵਿੱਚ ਸੋਫੇ, ਪੀੜ੍ਹੇ, ਕੁਰਸੀਆਂ, ਟੇਬਲ, ਠੀਕ ਹੈ, ਜਿਹੜੇ ਆਪਾਂ ਜਿਵੇਂ ਅੱਗੇ ਰਾਜਿਆਂ ਕੋਲੇ ਹੁੰਦੇ, ਜਿਵੇਂ ਜਾਂ ਆਪਾਂ ਵੱਡੇ ਬੰਗਲਿਆਂ 'ਚ ਦੇਖਦੇ ਹਾਂ ਜਾਂ ਆਪਾਂ ਫਿਲਮਾਂ 'ਚ ਦੇਖਦੇ ਹਾਂ, ਜਿਹੜੇ ਜਿਹੜੇ ਮਹਾਰਾਜਾ ਸਟਾਈਲ ਦੇ ਵਿੱਚ ਜਿਹੜੀਆਂ ਫਿਲਮਾਂ ਬਣਾਉਂਦੇ ਆ, ਉਹ ਜਿਹੇ ਸਟਾਈਲਾਂ ਵਾਲੇ ਸਾਰੇ ਆਪੋ ਆਪਣੀ ਐਗਜੀਬਿਸ਼ਨਾਂ ਲੈ ਕੇ ਆਏ ਹੋਏ ਆ, ਪਹੁੰਚੇ ਹੋਏ ਆ। ਬਾਕੀ ਸਮਾਨ ਟਕਿਆ ਹੋਇਆ ਵਾ। ਆਪਾਂ ਇਹ ਵੀਡੀਓ ਸੁਬਾਹ 4 ਤਰੀਕ ਨੂੰ ਸੁਬਾਹ 9:30 ਵਜੇ ਮੇਲੇ 'ਤੇ ਆਪਾਂ ਪਹੁੰਚ ਗਏ ਸੀ, PAU ਮੇਲਾ ਲੁਧਿਆਣੇ ਦੇ ਵਿੱਚ ਸਰਸ ਮੇਲਾ ਦੇਖਣ ਲਈ। ਅਤੇ ਜਿਹੜਾ ਮੇਲੇ ਦਾ ਜਿਹੜਾ ਸਮਾਂ ਸਹੀ ਉਹ ਦੁਪਹਿਰੋਂ ਬਾਅਦ ਦੇਖਣ ਦਾ ਹੀ ਆ। 4 ਕੁ ਵਜੇ ਸ਼ਾਮ ਨੂੰ ਆਓ, ਨਾਲੇ ਤਾਂ ਮੌਸਮ ਠੀਕ ਆ, ਉਦੋਂ ਮੌਸਮ ਠੀਕ ਹੋ ਜਾਂਦਾ, ਨਾਲੇ ਬੱਚਿਆਂ ਨੂੰ ਲੈ ਕੇ ਉਹ ਸਾਰਾ ਦੇਖਣ ਵਾਸਤੇ।
ਘੱਗਰੇ, ਘੱਗਰੇ, ਕੁੱਡੀਆਂ, ਪਟੋਲੇ ਆਪਾਂ ਕਹਿ ਦਿੰਦੇ ਆ, ਚੀਜ਼ਾਂ ਸਾਰੀਆਂ ਲੱਗੀਆਂ ਹੋਈਆਂ ਨੇ। ਜਾਣੀ ਕਿ ਜਵਾਕਾਂ ਨੂੰ ਦਿਖਾਉਣ ਵਾਲਾ ਮੇਲਾ ਇਹ। ਸ਼ਾਮ ਦੇ ਟਾਈਮ ਵੀ ਆ ਜਾਵੇ, ਨਾਲ ਆਪਦੇ ਫੈਮਿਲੀ ਨਾਲ ਲੈ ਕੇ ਆਓ, ਸਾਰਾ ਕੁਝ ਦਿਖਾਉਂਦੇ ਆ ਵਧੀਆ। ਜਾਣੀ ਕਿ ਸ਼ਾਮ ਦੇ ਟਾਈਮ ਠੰਡਾ ਹੋ ਜਾਂਦਾ, ਜਾਣੀ ਤਾਂ ਜਾਣੀ ਕਿ ਦੁਪਹਿਰ ਤੋਂ ਗਰਮੀ ਬਹੁਤ ਜ਼ਿਆਦਾ ਹੋ ਜਾਂਦੀ ਆ। ਆਹ ਪਹਿਲਾਂ ਜਿਵੇਂ ਫਿਲਮਾਂ ਫੁਲਮਾਂ ਦੇਖਣ ਨੂੰ, ਫੋਟੋ ਫੋਟੋ ਦੇਖਣ ਨੂੰ, ਜਿਹੜੇ ਪਹਿਲਾਂ ਹੁਣ ਸਿਨੇਮੇ ਜਿਹੇ ਹੁੰਦੇ ਸੀ ਛੋਟੇ ਛੋਟੇ, ਜਿਵੇਂ ਫਿਲਮ ਆਪ ਜਿਵੇਂ ਆਮ ਪਿੰਡਾਂ ਦੇ ਵਿੱਚ ਪਹਿਲਾਂ ਫਿਰਦੇ ਹੁੰਦੇ ਅੱਜ ਤੋਂ 25-30 ਸਾਲ ਪਹਿਲਾਂ। ਰਾਜਸਥਾਨ ਦੇ ਵਿੱਚ ਤਾਂ ਹਲੇ ਵੀ ਇਹ ਫਿਰਦੇ ਆ, ਰਾਜਸਥਾਨ ਦੇ ਵਿੱਚ ਤਾਂ ਆਮ ਇਹ ਦੇਖਣ ਨੂੰ ਹਲੇ ਵੀ ਮਿਲ ਜਾਂਦੇ ਨੇ। ਨਾਲੇ ਕਿ ਪੁਰਾਣਾ ਰੀਤੀ ਰਿਵਾਜ ਦਿਖਾਉਣ ਦੀ ਕੋਸ਼ਿਸ਼ ਕੀਤੀ ਹੋਈ ਆ ਵੀ ਆਪੋ ਆਪਣੀਆਂ ਸਟੇਟਾਂ ਨੇ ਇੱਥੇ ਸਾਰਾ ਹੀ। ਆਹ ਬੰਬੇ ਮੈਜਿਕ ਰੋਲ ਆ ਗਿਆ, ਪੀਜ਼ਾ ਹੌਟ ਹੋ ਗਿਆ ਫੇਮਸ ਆ ਬੰਬੇ ਵਾਲਿਆਂ ਦਾ, ਬੰਬਾ ਮੈਜਿਕ ਰੋਲ, ਯਾਨੀ ਕਿ ਐਗ ਰੋਲ ਵਗੈਰਾ ਜਾਂ ਹੋਰ ਚੀਜ਼ਾਂ ਇਹਦੇ ਵਿੱਚ ਆ ਜਾਂਦੀਆਂ ਰੋਲ ਦੇ ਹਿਸਾਬ ਨਾਲ ਬਣਾ ਕੇ ਆਪੋ ਆਪਣੇ ਨਾਲ ਕੁਲਚੇ ਭਟੂਰੇ। ਇਹ ਜਾਣੀ ਇੱਧਰ ਖਾਣ ਪੀਣ ਦੀ ਐਗਜੀਬਿਸ਼ਨ ਆਪੋ ਆਪਣੀ ਸਟੇਟ ਦੀਆਂ। ਉਹ ਮਹਾਰਾਸ਼ਟਰ ਫੂਡ ਆ ਗਿਆ ਸਾਹਮਣੇ। ਆਹ ਰਾਜਸਥਾਨ ਦੀ। ਤੁਸੀਂ ਖਾ ਪੀ ਸਕਦੇ ਆ ਇੱਥੇ ਆਪੋ ਆਪਣੀ ਡਿਸ਼ਾਂ, ਜਿਹੜੀ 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 ਚੀਜ਼ ਦੀ ਪਸੰਦ ਆ, ਰਾਜਸਥਾਨ ਦੀ, ਦਿੱਲੀ ਦੀ, ਹੈ ਨਾ, ਜਿਹੜੀ ਜਿਹੜੀ ਪਸੰਦ ਆ ਚੀਜ਼ ਤੁਸੀਂ ਖਾ ਪੀ ਸਕਦੇ ਆ, ਦੇਖ ਸਕਦੇ ਆ। ਮੇਲਾ ਅਸਲ ਦੇ ਵਿੱਚ ਤਾਂ ਜਾਣੀ ਕਿ ਕੱਲ੍ਹ 5 ਤਰੀਕ ਤੋਂ ਸ਼ੁਰੂ ਹੋ ਜਾਣਾ, ਐਤਵਾਰ ਤੋਂ ਸ਼ੁਰੂ ਹੋਊਗਾ। ਸਾਰੀਆਂ ਜਾਣੀ ਅੱਧਾ ਤਾਂ ਮੇਲਾ ਚੱਲ ਪਿਆ ਹਾਲੇ, ਬਾਕੀ ਆਇਆ ਵੀ ਸਾਰੀ ਸੈਟਿੰਗ ਵਗੈਰਾ ਚੱਲ ਰਹੀ ਹੈ, ਸਮਾਨ ਵਗੈਰਾ ਆ ਰਿਹਾ ਹਾਲੇ। ਆਹ ਹਿਮਾਚਲ ਦੀ ਹੋ ਗਈ, ਅੰਮ੍ਰਿਤਸਰ ਦੇ ਨਾਨ ਹੋ ਗਏ, ਇਹ ਚੀਜ਼ਾਂ ਸਾਰੀਆਂ ਆਪੋ ਆਪਣੀਆਂ ਡਿਸ਼ਾਂ ਸਾਰੀਆਂ ਲੈ ਕੇ ਆਏ ਹੋਏ ਆ। ਸਮੈਲਾਂ ਵਗੈਰਾ ਬੜੀਆਂ ਘੈਂਟ ਆਉਂਦੀਆਂ ਨੇ ਤੇ ਸਮੈਲਾਂ ਘੈਂਟ ਆ ਤਾਂ ਫਿਰ ਸਮਾਨ ਵੀ ਘੈਂਟ ਹੀ ਹੋਊਗਾ ਖਾਣ ਪੀਣ ਵਾਲਾ। ਬਾਕੀ ਆਹ ਸਟਾਲਾਂ ਵਗੈਰਾ ਚੱਲ ਰਹੀਆਂ ਨੇ, ਸਮਾਨ ਇਹਦੇ ਵਿੱਚ ਸੈਟਿੰਗ ਵੈਟਿੰਗ ਹੋ ਰਹੀ ਆ, ਸਮਾਨ ਆ ਰਿਹਾ। ਉਹ ਸਾਹਮਣੇ ਸਾਡਾ ਐਂਟਰੀ ਆ PAU Ludhiana university bus stand ਵਾਲੇ ਪਾਸੇ ਨੂੰ।
ਸਾਰੀਆਂ ਸਟੇਟਾਂ ਨੇ ਆਪੋ ਆਪਣੀ ਐਗਜੀਬਿਸ਼ਨ ਲਾਉਣੀ ਆ, ਜਿੱਥੋਂ ਦੀ ਵੀ ਕੋਈ ਵੀ ਚੀਜ਼ ਮਸ਼ਹੂਰ ਆ। ਜਿਵੇਂ ਰਾਜਸਥਾਨ ਦੇ ਵਿੱਚ ਆਪਦੇ ਪਹਿਰਾਵੇ, ਉਹਨਾਂ ਦੇ ਆਪਦੇ ਉਹ ਘੱਗਰੇ ਜਿਹੇ ਮਸ਼ਹੂਰ ਨੇ, ਜਿਵੇਂ ਉਹਨਾਂ ਦਾ ਆਪਦਾ ਲਿਬਾਸ ਆ, ਜਿਵੇਂ ਰਾਜਸਥਾਨੀਆਂ ਦਾ, ਹਰਿਆਣੇ ਵਾਲਿਆਂ ਦਾ, ਯੂਪੀ ਵਾਲਿਆਂ ਦਾ, ਹੈ ਨਾ, ਬੰਬੇ ਵਾਲਿਆਂ ਦਾ, ਉਹ ਚੀਜ਼ਾਂ ਜਾਂ ਉਹ ਚੀਜ਼ਾਂ ਮਤਲਬ ਵੀ ਆਪਦੀਆਂ ਚੀਜ਼ਾਂ ਨੂੰ ਮਸ਼ਹੂਰ ਕਰਨਾ, ਆਪਦੀ ਚੀਜ਼ਾਂ ਨੂੰ, ਜਿਹੜੀ ਚੀਜ਼ ਜਿੱਥੋਂ ਦੀ ਮਸ਼ਹੂਰ ਆ, ਖਾਣ ਵਾਲੀ ਚੀਜ਼ ਆ, ਚਾਹੇ ਪਹਿਨਣ ਵਾਲੀ ਚੀਜ਼ ਆ, ਜਿਵੇਂ ਜੁੱਤੀਆਂ ਹੋ ਗਈਆਂ, ਕੁੜਤੇ ਹੋ ਗਏ, ਪਜਾਮੇ ਹੋ ਗਏ, ਉਹਨਾਂ ਦੇ ਜਿਹੜੇ ਸਟਾਈਲ ਆ ਜਿਹੜੇ ਆਪੋ ਆਪਣੇ ਮੰਨ ਲਾ ਪਹਿਰਾਵੇ ਆ, ਜਿਵੇਂ ਲਿਬਾਸ ਆ, ਜਿਵੇਂ ਉਹਨਾਂ ਦੇ ਆਪਦੇ ਜਿਵੇਂ ਘੱਗਰੇ ਜਿਹੇ ਖੁੱਲ੍ਹੇ ਜਿਹੇ ਹੁੰਦੇ ਆ, ਜਾਂ ਜਿਵੇਂ ਜੰਮੂ ਵਾਲੇ ਪਾਸੇ ਹੋ ਗਏ, ਜਾਂ ਮੰਨ ਲਓ ਗੁਜਰਾਤ ਏਰੀਆ, ਹਰਿਆਣਾ, ਯੂਪੀ, ਬਿਹਾਰ, ਹੈ ਨਾ, ਬਿਹਾਰ, ਸਾਰੀਆਂ ਸਟੇਟਾਂ ਦੇ ਵਿੱਚੋਂ, ਇੰਡੀਆ ਦੇ ਵਿੱਚੋਂ ਸਾਰੇ ਪਾਸੇ ਆਉਣੇ ਆ।
ਬੜੇ ਫੈਂਸੀ ਮੂਹੜੇ ਆ ਵੀ, ਬੜੇ ਸੋਹਣੇ ਨੇ ਯਾਰ, ਇਹਦਾ ਪੂਰਾ ਹੀ ਘੈਂਟ ਆ ਕੰਮ ਯਾਰ।
यहाँ तो जमाने नहीं देगा कोई, ये तो आएगा।
ਵੱਡੇ ਛੋਟੇ, ਬੱਚਿਆਂ ਵਾਲੇ, ਵੱਡਿਆਂ ਵਾਲੇ, ਬੜਾ ਘੈਂਟ ਆ ਯਾਰ। ਬੜੀ ਘੈਂਟ ਚੀਜ਼ ਆ ਯਾਰ, ਬੜੇ ਸੋਹਣੇ ਆ ਯਾਰ ਇਹ ਤਾਂ। ਜਿਹੜੇ ਆਪਣੇ ਆਪ ਬਣਦੇ ਆ, ਉਹ ਤਾਂ ਆਪਣੇ ਸਿੱਧੇ ਜਿਹੇ ਬਣਾ ਲੈਂਦੇ ਆ ਮੂਹੜੇ, ਆਪਾਂ ਦੇਖੇ ਆਪਣੇ ਘਰਾਂ 'ਚ ਵੀ ਆਮ ਹੈਗੇ ਆ, ਪਰ ਇਹ ਬਹੁਤ ਅਲੱਗ ਜਿਹੀ ਚੀਜ਼ ਆ, ਡਿਫਰੈਂਟ ਜਿਹੀ ਚੀਜ਼ ਆ, ਬੜੀ ਘੈਂਟ ਚੀਜ਼ ਬਣੀ ਹੋਈ ਆ, ਬੜੀ ਲੁੱਕ ਬੜੀ ਸੋਹਣੀ ਆ ਇਹਨਾਂ ਦੀ। ਬਾਕੀ ਪੰਡਾਲ ਵਗੈਰਾ ਚੱਲ ਰਹੇ ਨੇ, ਸਜ ਰਹੇ ਨੇ ਪੰਡਾਲ ਜਾਣੀ ਕਿ ਸਾਰੇ, ਸਾਰੀ ਸੈਟਿੰਗ ਵਗੈਰਾ ਹੋ ਰਹੀ ਆ ਹਲੇ ਯਾਰ। ਕੋਈ ਨਾ, 6-7 ਤਰੀਕ ਨੂੰ ਆਪਾਂ ਦੁਬਾਰਾ ਬਣਾਵਾਂਗੇ।
ਆਪਾਂ ਸ਼ਾਮ ਦੀ ਵੀਡੀਓ ਵੀ ਤੁਹਾਨੂੰ ਬਣਾ ਕੇ ਜ਼ਰੂਰ ਦਿਖਾਵਾਂਗੇ। ਆਪਾਂ ਸ਼ਾਮ ਦੇ ਟਾਈਮ ਵੀ ਜ਼ਰੂਰ ਜਾਵਾਂਗੇ, ਚਾਹੇ ਅੱਜ ਜਾਈਏ ਦੁਬਾਰਾ, ਚਾਹੇ ਆਪਾਂ ਕੱਲ੍ਹ ਨੂੰ ਦੁਬਾਰਾ ਜਾਈਏ, ਚਾਹੇ ਆਪਾਂ ਕੱਲ੍ਹ ਨੂੰ ਸ਼ਾਮ ਨੂੰ ਜਾਈਏ, ਫਿਰ ਤੁਹਾਨੂੰ ਸ਼ਾਮ ਦੀ ਤੁਹਾਨੂੰ ਰੌਣਕ ਮੇਲਾ ਵੀ ਦਿਖਾਵਾਂਗੇ। ਸ਼ਾਮ ਦੇ ਟਾਈਮ ਦਾ ਰੌਣਕ ਮੇਲਾ ਸ਼ਾਮ ਦੇ ਟਾਈਮ ਬਹੁਤ ਜ਼ਿਆਦਾ ਹੁੰਦਾ, ਕਿਉਂਕਿ ਸਿੰਗਾਂ ਨੇ ਲੱਗਣੇ ਹੁੰਦੇ ਨੇ, ਲਾਈਟਿੰਗ ਵਗੈਰਾ ਹੋ ਜਾਂਦੀ ਆ। ਉਦੋਂ ਆਪਦੀਆਂ ਜਿਹੜੀਆਂ ਵੀਰ ਹੋਣਾਂ ਜਿਹੜੀਆਂ ਐਗਜੀਬਿਸ਼ਨਾਂ ਲਾਉਣੀਆਂ ਨੇ ਕਿਸੇ ਵੀ ਸੂਬੇ ਵਾਲਿਆਂ ਨੇ, ਉਦੋਂ ਤੱਕ ਸਾਰੀਆਂ ਭਰ ਜਾਣਗੀਆਂ ਐਗਜੀਬਿਸ਼ਨ। ਜਿਹੜੇ ਹੁਣ ਆਹ ਤੰਬੂ ਖਾਲੀ ਪਏ ਆ, ਜਿਹੜੇ ਆਪ ਨੂੰ ਦਿਖਾ ਰਹੇ ਆ ਆਪਾਂ, ਸਾਡੇ ਬਾਰੇ ਚੱਲ ਰਹੇ ਨੇ।
ਲਗਾਤਾਰ ਹੀ ਪੂਰਾ ਵਧੀਆ, ਪੂਰਾ ਭਰਵਾਂ ਹੀ ਚੱਲੂਗਾ। ਯਾਨੀ ਕਿ ਆਹ ਦੋ ਕੁ ਦਿਨ ਥੋੜ੍ਹੇ ਜਿਹੇ ਪਹਿਲਾਂ ਸਟਾਰਟਿੰਗ ਵਾਲੇ ਥੋੜ੍ਹੇ ਸਲੋ ਆ, ਸਮਾਨ ਸਮੂਨ ਲਈ ਆਉਂਦੇ ਕਰਕੇ। ਸਰਸ ਮੇਲਾ 2025, ਸਰਸ ਫੈਸਟੀਵਲ 2025। ਇਹ ਤੋਂ ਬਾਅਦ 'ਚ ਇਹਦੀ ਟਿਕਟ ਵੀ ਰੱਖੀ ਜਾਣੀ ਆ। ਕੱਲ੍ਹ ਤੋਂ ਹੋ ਸਕਦਾ ਇਹਦੀ ਟਿਕਟ ਵੀ ਸ਼ੁਰੂ ਹੋ ਜੇ 5 ਤਰੀਕ ਤੋਂ, ਯਾਨੀ ਕਿ 5 ਤਰੀਕ ਤੋਂ ਇਹਦੀ ਟਿਕਟ ਸ਼ੁਰੂ ਹੋ ਸਕਦੀ ਆ। ਅੱਜ ਯਾਨੀ ਕਿ ਫ੍ਰੀ ਸੀਗਾ, ਕਿਉਂਕਿ ਹਲੇ ਸਾਰੀ ਤਿਆਰੀ ਚੱਲਦੀ ਕਰਕੇ, ਹੈ ਨਾ, ਉਹਦੇ ਕਰਕੇ ਆ।
ਅੱਜ ਸ਼ਾਮ ਤੋਂ ਇੱਥੇ ਟਿਕਟਾਂ ਲੱਗਣੀਆਂ ਸ਼ੁਰੂ ਹੋ ਜਾਣਗੀਆਂ। ਪਹਿਲਾਂ ਜਿਹੜੀ ਐਂਟਰੀ ਜਿਵੇਂ ਅਸੀਂ ਫਿਰਦੇ ਸੀਗੇ, ਹੁਣ ਸੁਬਾਹ ਟਾਈਮ 9-10 ਕੁ ਵਜੇ ਟਾਈਮ, 10 ਵਜੇ ਹੈ ਨਾ, ਤਾਂ ਫ੍ਰੀ ਸੀ। ਸ਼ਾਮ ਦੇ ਟਾਈਮ ਗਾਇਕਾਂ ਨੇ ਆਉਣਾ ਸ਼ੁਰੂ ਹੋ ਜਾਣਾ। ਅੱਜ ਗਾਇਕ ਗੁਰਦਾਸ ਮਾਨ ਜੀ ਨੇ ਆਉਣਾ, ਕੱਲ੍ਹ ਨੂੰ ਕੁਲਵਿੰਦਰ ਬਿੱਲਾ ਜੀ ਨੇ ਆਉਣਾ, ਅੱਗੇ ਚੱਲ ਕੇ ਹੋਰ ਨਵੇਂ ਗਾਇਕ ਵੀ ਹੋਰ ਵੀਰ ਭਰਾਵਾਂ ਨੇ ਆਉਣਾ, ਜਿਵੇਂ ਗੁਰਨਾਮ ਭੁੱਲਰ ਵਰਗੇ ਹੋ ਗਏ, ਕੰਵਰ ਗਰੇਵਾਲ ਵਰਗੇ ਵੀਰ ਭਰਾ ਹੋ ਗਏ, ਉਹਨਾਂ ਵਰਗੇ ਸਾਰੇ ਸਿੰਗਰਾਂ ਨੇ ਉੱਥੇ ਪਹੁੰਚਣਾ ਸ਼ਾਮ ਦੇ ਟਾਈਮ ਦੇ ਨਾਲ। ਉਦੋਂ ਐਂਟਰੀ ਜਾਣੀ ਦੀ ਤਕਰੀਬਨ ਜਿਹੜੀ 2000 ਰੁਪਏ ਦੇ ਆਸ-ਪਾਸ ਦੱਸੀ ਹੋਈ ਆ। ਜੇ ਆਪਾਂ ਇਕੱਲਾ ਮੇਲਾ ਦੇਖਣਾ, ਇਕੱਲਾ ਮੇਲਾ ਦੇਖਣਾ ਤਾਂ ਉਹਦੀ 20
ਅੱਗੇ ਵੀ ਲਈ ਜਾਂਦੀ ਸੀ ਟਿਕਟ ਪਿਛਲੀ ਵਾਰ ਵੀ, ਤੇ ਐਤਕੀ ਵੀ ਟਿਕਟ ਲਈ ਜਾਊਗੀ। ਖਾਣ ਪੀਣ ਵੀ ਹੈ ਜਿਹੜਾ ਉਹ ਫ੍ਰੀ ਨਹੀਂ ਹੈਗਾ, ਉਹਦੇ ਵੀ ਪੈਸੇ ਲਏ ਜਾਣਗੇ, ਜਿਹੜੀ ਉਹਨਾਂ ਦੀ ਐਗਜੀਬਿਸ਼ਨ ਆਪਦੀਆਂ ਲਾਈਆਂ ਹੋਈਆਂ ਸਾਰੀਆਂ ਖਾਣ ਪੀਣ ਵਾਲੀਆਂ ਵੀ।
PAU ਮੇਲਾ ਯੂਨੀਵਰਸਿਟੀ। ਜਿਹੜਾ ਇਹ ਸਰਸ ਮੇਲਾ ਜੀ 3 ਤਰੀਕ ਨੂੰ ਸ਼ੁਰੂ ਹੋ ਚੁੱਕਿਆ ਤੇ 13 ਤਰੀਕ ਤੱਕ ਇਹ ਸਰਸ ਮੇਲਾ ਚੱਲਣਾ ਜੀ। ਸ਼ਾਮ ਦੇ ਟਾਈਮ ਡੇਲੀ ਰੂਟੀਨ ਦੇ ਵਿੱਚ ਸਿੰਗਰ ਆਇਆ ਕਰਨਗੇ, ਜਿਨ੍ਹਾਂ ਦੀ ਟਿਕਟ ਜਿਹੜੀ ਉੱਦਾਂ ਇਕੱਲਾ ਮੇਲਾ ਦੇਖਣ ਦੀ ਟਿਕਟ ਆ, ਜੇ ਇਕੱਲਾ ਮੇਲਾ ਦੇਖਣਾ ਤਾਂ 20 ਰੁਪਏ ਪਰ ਪਰਸਨ ਟਿਕਟ ਆ ਜੀ। ਟਿਕਟ ਲੱਗੂਗੀ ਜ਼ਰੂਰ। ਜਿਹੜੀ ਖਾਣ ਪੀਣੀ ਆ ਉਹ ਵੀ ਫ੍ਰੀ ਨਹੀਂ ਹੈਗਾ, ਉਹਦੇ ਵੀ ਆਪਾਂ ਨੂੰ ਉੱਥੇ ਪੈਸੇ ਦੇਣੇ ਪੈਣਗੇ। ਜਿਹੜੀ ਆਪਾਂ ਚੀਜ਼ ਕੋਈ ਖਾਣੀ ਹੈ, ਚਾਹੇ ਆਈਸਕ੍ਰੀਮ ਖਾਣੀ ਹੈ, ਕੁਲਫੀ ਖਾਣੀ ਆ, ਚਾਹੇ ਆਪਾਂ ਰੋਟੀ ਖਾਣੀ ਹੈ, ਚਾਹੇ ਆਪਾਂ ਬਰਗਰ ਪੀਜ਼ਾ, ਜੋ ਵੀ ਚੀਜ਼ ਆਪਾਂ ਖਾਣੀ ਆ, ਉਹਦੇ ਆਪਾਂ ਨੂੰ ਪੈਸੇ ਉੱਥੇ ਦੇਣੇ ਹੀ ਪੈਣਗੇ। ਬਾਕੀ ਆ ਗਾਇਕਾਂ ਦੀ ਲਿਸਟ ਲੱਗੀ ਹੋਈ ਆ, ਤੁਸੀਂ ਦੇਖ ਸਕਦੇ ਹੋ ਬੋਰਡ ਦੇ ਉੱਤੇ।